ਕੁਛ ਵਿਅਕਤੀ ਜਿਹੜੇ ਸੀਗੇ, ਉਹ ਇੱਕ ਵਿਅਕਤੀ ਦੀ ਬਾਜ਼ਾਰ ਦੇ ਵਿੱਚ ਕੁੱਟਮਾਰ ਕਰ ਰਹੇ ਸੀ ਤੇ ਉਹ ਬਾਜ਼ਾਰ ਵਾਲਿਆਂ ਨੂੰ ਇਹ ਐਪਰੀਹੈਂਸ਼ਨ ਹੋਈ ਸੀ ਕਿ ਇਹ ਕੋਈ ਨਕਲੀ ਜੀਐਸਟੀ ਵਾਲੇ ਨੇ।
ਕਿਹਾ ਸੀ ਵੀ ਇਹ ਨਕਲੀ ਜੀਐਸਟੀ ਵਾਲੇ ਨੇ।
ਜੀ ਜੀ ਜੀ।
ਤਾਂ ਉਹਨਾਂ ਨੇ ਉਹਨਾਂ ਦੇ ਮੇਰੀ ਪੱਗ ਲਾਤੀ ਸੀ ਨਾ।
ਇਸ ਬੰਦੇ ਨੇ ਬਾਜ਼ਾਰ ਵਾਲੇ ਇਕੱਠੇ ਹੋਏ, ਇਕੱਠੇ ਹੋ ਕੇ ਦੋਨੇ ਪਾਰਟੀਆਂ ਇਹ ਇਕੱਠੀਆਂ ਹੋਈਆਂ ਤੇ ਇਹਨਾਂ ਨੇ ਥਾਣੇ 'ਚ ਜਾ ਕੇ ਇੱਕ ਸ਼ਾਮ ਨੂੰ ਅੰਡਰਸਟੈਂਡਿੰਗ ਆਪਸ ਵਿੱਚ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਮੈਟਰ ਸੈਟਲ ਹੋ ਗਿਆ ਸੀ ਕਿ ਮੇਰੇ ਨਾਲ ਬਾਜ਼ਾਰ ਵਾਲਿਆਂ ਨੇ ਬਦਸਲੂਕੀ ਕੀਤੀ ਹੈ, ਮੇਰੀ ਕੁੱਟਮਾਰ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਬਾਅਦ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ ਹੈ, ਤੁਹਾਨੂੰ ਪਤਾ ਹੀ ਹੈ।
ਜੀ ਸਰ, ਕਿਹਨਾਂ ਵੱਲੋਂ ਸਰ ਸਰ ਕਿਹਨਾਂ ਵੱਲੋਂ ਮਾਫੀ ਮੰਗੀ ਗਈ?
ਪੁਲਿਸ ਨੇ ਤਫਤੀਸ਼ ਕਰੀ। ਮਾਰਕੀਟ ਮਾਰਕੀਟ ਵਾਲਿਆਂ ਵੱਲੋਂ ਮਾਫੀ ਮੰਗੀ ਗਈ।
ਇਸ ਬੰਦੇ ਨੇ ਬਾਜ਼ਾਰ ਵਾਲੇ ਇਕੱਠੇ ਹੋਏ, ਇਕੱਠੇ ਹੋ ਕੇ ਦੋਨੇ ਪਾਰਟੀਆਂ ਇਹ ਇਕੱਠੀਆਂ ਹੋਈਆਂ ਤੇ ਇਹਨਾਂ ਨੇ ਥਾਣੇ 'ਚ ਜਾ ਕੇ ਇੱਕ ਸ਼ਾਮ ਨੂੰ ਅੰਡਰਸਟੈਂਡਿੰਗ ਆਪਸ ਵਿੱਚ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਮੈਟਰ ਸੈਟਲ ਹੋ ਗਿਆ ਸੀ ਕਿ ਮੇਰੇ ਨਾਲ ਬਾਜ਼ਾਰ ਵਾਲਿਆਂ ਨੇ ਬਦਸਲੂਕੀ ਕੀਤੀ ਹੈ, ਮੇਰੀ ਕੁੱਟਮਾਰ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਦੀ ਬਣਦੀ ਕਾਰਵਾਈ ਕੀਤੀ ਜਾਵੇ। ਠੀਕ ਹੈ, ਸਾਨੂੰ ਉਸ ਰਾਜ਼ੀਨਾਮਾ ਦਿੱਤਾ, ਆਪਾਂ ਰਾਜ਼ੀਨਾਮੇ ਦੇ ਹਿਸਾਬ ਨਾਲ ਕਾਰਵਾਈ ਕਰਤੀ। ਜੇ ਹੁਣ ਸਾਡੇ ਕੋਲ ਉਸ ਤੋਂ ਬਾਅਦ ਸਾਡੇ ਕੋਲ ਅਪਰੋਚ ਨਹੀਂ ਕੀਤਾ ਨੇ ਕਦੀ ਵੀ। ਹੁਣ ਜਿਹਦੇ ਪਰਸੋਂ ਸਾਡੇ ਕੋਲ ਆਇਆ ਆ, ਅਸੀਂ ਪਰਸੋਂ ਇੰਸਪੈਕਟਰ ਸਾਹਿਬ ਨੇ ਇਹਦੇ ਬਿਆਨ ਲਿਖੇ ਨੇ ਤੇ ਜੋ ਬਣਦੀ ਕਾਰਵਾਈ ਉਹ ਕਰ ਦਿੱਤੀ ਹੈ। ਸੁਨੇਹਾ ਬਾਜ਼ਾਰ ਵਾਲਿਆਂ ਨੂੰ ਸੁਨੇਹਾ ਜਾਂ ਆਮ ਸਮਾਜ ਨੂੰ, ਸਾਰਿਆਂ ਨੂੰ ਇਹ ਸੁਨੇਹਾ, ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ। ਤੇ ਮੇਰੇ ਦਾ ਬਾਜ਼ਾਰ ਵਾਲਿਆਂ ਨੂੰ ਇਹੀ ਸੁਨੇਹਾ, ਆਮ ਸਮਾਜ ਨੂੰ ਇਹੀ ਸੁਨੇਹਾ ਆ ਕਿ ਜਦੋਂ ਵੀ ਇੱਦਾਂ ਦੀ ਘਟਨਾ ਕੋਈ ਤੁਹਾਡੇ ਨੋਟਿਸ 'ਚ ਆਉਂਦੀ ਹੈ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ। ਲੇਕਿਨ ਮੀਡੀਆ ਵਿੱਚ ਮਾਫੀ ਮੰਗਣ ਦੇ ਨਾਲ ਜਿਹੜੀ ਉਹਦੀ ਮਾਨਸਿਕ ਸਥਿਤੀ ਸੀਗੀ, ਜਿਹੜਾ ਹਰ ਹਰਚਰਨ ਸਿੰਘ ਹੈਗਾ, ਉਹਦੀ ਠੀਕ ਤਾਂ ਨਹੀਂ ਹੋਈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਇੱਕ ਖਬਰ ਸੋਸ਼ਲ ਮੀਡੀਆ 'ਤੇ ਬੜੀ ਵਾਇਰਲ ਹੋਈ ਸੀ, ਜਿੱਥੇ ਕਿ ਅ, ਬਾਜ਼ਾਰ ਦੇ ਵਿੱਚ ਅ, ਬਾਜ਼ਾਰਾਂ ਵੱਲ ਬਾਜ਼ਾਰ ਵਾਲੇ ਵਿਅਕਤੀਆਂ ਵੱਲੋਂ ਜਿਹੜਾ ਕਿ ਇੱਕ ਨਕਲੀ ਜੀਐਸਟੀ ਸਮਝ ਕੇ ਉਸ ਵਿਅਕਤੀਆਂ ਨੂੰ ਜਿਹੜਾ ਕਿ ਉਸ ਨਾਲ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਕੀ ਹੈ ਉਸ ਵਿਅਕਤੀ ਦੇ ਵੱਲੋਂ, ਜਿਸ ਦੀ ਪਹਿਚਾਣ ਹਰਚਰਨ ਸਿੰਘ ਦੇ ਨਾਂ ਖੰਨੇ ਦਾ ਰਹਿਣ ਵਾਲਾ, ਉਸਨੇ ਜਿਹੜਾ ਕੀ ਹੈ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਲਾਈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮਾਮਲਾ ਜਿਹੜਾ ਕੀ ਹੈ ਪੁਲਿਸ ਦੇ ਵਿੱਚ ਧਿਆਨ 'ਚ ਆਇਆ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਵਿਅਕਤੀਆਂ ਦੇ ਖਿਲਾਫ, ਜਿਨ੍ਹਾਂ ਨੇ ਵਿਅਕਤੀਆਂ ਨੇ ਕੁੱਟਮਾਰ ਕੀਤੀ, ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜਾ ਕੀ ਹੈ ਪੁਲਿਸ ਨੇ ਜਿਹੜਾ ਕੀ ਹੈ ਮਾਮਲਾ ਪਰਚਾ ਜਿਹੜਾ ਕੀ ਹੈ ਦਰਜ ਕੀਤਾ। ਹੁਣ ਗੱਲਬਾਤ ਕਰਦੇ ਹਾਂ ਅਨਿਲ ਕੁਮਾਰ ਬਨੋਟ ਜੀ ਨਾਲ, ਜਿਹੜਾ ਕਿ ਜਿਹੜੇ ਕਿ ਏਸੀਪੀ ਸੈਂਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੂਰਾ ਮਾਮਲਾ ਕੀ ਸੀਗਾ ਸੀਗਾ ਨਕਲੀ ਜੀਐਸਟੀ ਮਿਸਅੰਡਰਸਟੈਂਡਿੰਗ ਹੋਈ ਗਈ ਸੀਗੀ ਤੇ ਹਾਂ ਦੱਸਿਆ ਜਾ ਰਿਹਾ ਕਿ ਪ- ਪੁਲਿਸ ਨੇ ਪਰਚਾ ਵੀ ਦਰਜ ਕੀਤਾ।
ਦੇਖੋ, ਲਾਸਟ ਮੰਥ ਜੀ ਨੌ ਤਰੀਕ ਦੀ ਗੱਲ ਹੈ ਜੀ, ਨੌ ਤਰੀਕ ਦੀ ਗੱਲ ਹੈ ਇਹ। ਸ਼ਾਮ ਜੇ ਵੇਲੇ ਜਿਹੜਾ ਆਪਣਾ ਕੇਸਰਗੰਜ ਮਾਰਕੀਟ ਹੈਗੀ ਹੈ, ਇਹਦੇ ਵਿੱਚ ਇੱਕ ਇੱਕ ਵੀਡੀਓ ਵਾਇਰਲ ਹੋ ਗਈ ਸੀ, ਜਿਹਦੇ ਵਿੱਚ ਕੁਛ ਵਿਅਕਤੀ ਜਿਹੜੇ ਸੀਗੇ ਉਹ ਇੱਕ ਵਿਅਕਤੀ ਦੀ ਬਾਜ਼ਾਰ ਦੇ ਵਿੱਚ ਕੁੱਟਮਾਰ ਕਰ ਰਹੇ ਸੀ ਤੇ ਉਹ ਬਾਜ਼ਾਰ ਵਾਲਿਆਂ ਨੂੰ ਇਹ ਐਪਰੀਹੈਂਸ਼ਨ ਹੋਈ ਸੀ ਕਿ ਇਹ ਕੋਈ ਨਕਲੀ ਜੀਐਸਟੀ ਵਾਲੇ ਨੇ।
ਤੇ ਉਸ ਦਿਨ ਇਸ ਬੰਦੇ ਨੇ ਬਾਜ਼ਾਰ ਵਾਲੇ ਇਕੱਠੇ ਹੋਏ, ਇਕੱਠੇ ਹੋ ਕੇ ਦੋਨੇ ਪਾਰਟੀਆਂ ਇਹ ਇਕੱਠੀਆਂ ਹੋਈਆਂ ਤੇ ਇਹਨਾਂ ਨੇ ਥਾਣੇ 'ਚ ਜਾ ਕੇ ਇੱਕ ਸ਼ਾਮ ਨੂੰ ਅੰਡਰਸਟੈਂਡਿੰਗ ਆਪਸ ਵਿੱਚ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਮੈਟਰ ਸਾਇਲੈਂਟ ਹੋ ਗਿਆ ਸੀ। ਲੇਕਿਨ ਪਰਸੋਂ ਇਹ ਜਿਹੜਾ ਲੜਕਾ ਆਇਆ ਜਿਹਦੇ ਨਾਲ ਕੁੱਟਮਾਰ ਹੋਈ ਸੀ, ਹਰਚਰਨ ਸਿੰਘ ਨਾਂ ਦਾ ਨਾਮ ਇਹਦਾ ਨਾਮ ਨਾਮ ਹੈ ਇਹਦਾ, ਤੇ ਇਹ ਇੱਕ ਖੰਨੇ ਦਾ ਰਹਿਣ ਵਾਲਾ ਹੈ। ਇਹ ਪਰਸੋਂ ਸਾਨੂੰ ਫਿਰ ਅਪਰੋਚ ਕੀਤਾ ਸੀ ਕਿਉਂਕਿ ਇਸ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ, ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਜਸਟਿਸ ਸਾਹਿਬਾਨ ਨੇ ਇਹ ਆਰਡਰ ਕੀਤਾ ਸੀ ਕਿ ਇਸ ਮੈਟਰ ਨੂੰ ਜਿਹੜੀ ਇਹਦੀ ਰੈਪਰੈਜ਼ੈਂਟੇਸ਼ਨ ਹੈਗੀ ਉਹਨੂੰ ਸੁਣਿਆ ਜਾਵੇ। ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਇਹਨੂੰ ਬੁਲਾਇਆ ਗਿਆ ਸੀ ਤੇ ਇਹ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਇੱਕ ਇੰਸਪੈਕਟਰ ਗਗਨਪ੍ਰੀਤ ਕੋਲ ਗਿਆ ਤੇ ਜਿੱਥੇ ਜਾ ਕੇ ਇਹਨੇ ਆਪਣੀ ਸਟੇਟਮੈਂਟ ਲਿਖਾਈ ਕਿ ਮੇਰੇ ਨਾਲ ਬਾਜ਼ਾਰ ਵਾਲਿਆਂ ਨੇ ਬਦਸਲੂਕੀ ਕੀਤੀ ਹੈ, ਮੇਰੀ ਕੁੱਟਮਾਰ ਕੀਤੀ ਹੈ ਤੇ ਇਹਨਾਂ ਦੇ ਖਿਲਾਫ ਦੀ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਹਦੇ ਬਿਆਨਾਂ ਨੂੰ ਮੁੱਖ ਰੱਖ ਕੇ ਹੀ ਉਸੇ ਵੇਲੇ ਹੀ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਨੇ ਮੁਕੱਦਮਾ ਨੰਬਰ ਤਿਹੱਤਰ ਦਰਜ ਕੀਤਾ ਵੱਖ-ਵੱਖ ਸੈਕਸ਼ਨਸ ਦੇ ਵਿੱਚ ਤੇ ਉਹਦੀ ਤਫਤੀਸ਼ ਜਾਰੀ ਹੈ।
ਸਰ, ਅ, ਦੱਸਿਆ ਜਾ ਰਿਹਾ ਸੀਗਾ ਕਿ ਅ, ਮਤਲਬ ਕਿ ਉਹਦੀ ਟਰਬਨ ਨੂੰ ਵੀ ਇੱਦਾਂ ਇੱਜ਼ਤ ਨੂੰ ਹੱਥ ਪਾਇਆ ਗਿਆ।
ਦੇਖੋ, ਇਹਨਾਂ ਸਟੇਟਮੈਂਟ ਲਿਖਾਈ ਹੈ ਜੀ, ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਵਿੱਚ ਜੋ ਜੋ ਸਟੇਟਮੈਂਟ ਵਿੱਚ ਲਿਖਾਈ ਹੈ ਉਹਦੇ ਵਿੱਚ ਜਿਹੜੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਜੇ ਤਾਂ ਕਿਸੇ ਨੇ ਜਾਣ ਬੁੱਝ ਕੇ ਇਹ ਸ਼ਰਾਰਤ ਕੀਤੀ ਹੈ ਤੇ ਉਹਦੇ ਖਿਲਾਫ ਜਿਹੜੀ ਹੈਗਾ ਉਹ ਬਣਦੀ ਧਾਰਾ ਆ ਉਹਨੂੰ ਉਹਦੇ 'ਚ ਵਾਧਾ ਕੀਤਾ ਜਾਵੇਗਾ।
ਪਰ ਸਰ, ਅ, ਜਦੋਂ ਇਹ ਗੱਲਬਾਤ ਹੋਈ, ਮਿਸਅੰਡਰਸਟੈਂਡਿੰਗ ਹੋਈ, ਕਹਿੰਦੇ ਕਿ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅ, ਪੁਲਿਸ ਨੇ ਮਾਮਲਾ ਨਹੀਂ ਦਰਜ ਕੀਤਾ।
ਦੇਖੋ, ਇੱਕ ਇਹ ਜਿਹੜਾ ਐਪਲੀਕੈਂਟ ਹੁੰਦਾ ਹੈ ਜਾਂ ਜਿਹੜਾ ਇਨਸਾਨ ਹੁੰਦਾ ਹੈ ਜਿਹੜਾ ਕਿ ਪੁਲਿਸ ਕੋਲ ਜਾਂਦਾ, ਉਹਦਾ ਪਹਿਲਾ ਪਹਿਲਾ ਐਲੀਗੇਸ਼ਨ ਪੁਲਿਸ ਦੇ ਖਿਲਾਫ ਹੀ ਹੁੰਦਾ ਕਿ ਪੁਲਿਸ ਕਾਰਵਾਈ ਨਹੀਂ ਕਰਦੀ। ਹਾਲਾਂਕਿ ਜਦੋਂ ਇਹਨਾਂ ਦਾ ਉੱਦਣ ਆਪਸ ਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਹੋਈ ਆ, in form in form of writing ਹੋਈ ਆ, ਉਹਦੇ 'ਚ ਇਹਦੇ ਨਾਲ ਜਿਹੜੇ ਇਹਦੇ ਪ੍ਰਿੰਸੀਪਲ ਸਾਹਿਬਾਨ ਸੀ ਉਹ ਵੀ ਆਏ ਸੀ ਤੇ ਇਹਨਾਂ ਨੇ ਆਪਸ ਦੇ ਵਿੱਚ ਮਿਊਚੁਅਲੀ ਇਹ ਕੰਸੈਂਟਡ ਹੋ ਕੇ ਇਹਨਾਂ ਨੇ ਆਪਸ ਵਿੱਚ ਰਾਜੀਨਾਮਾ ਕਰ ਲਿਆ ਸੀ। ਠੀਕ ਹੈ, ਸਾਨੂੰ ਉਸ ਰਾਜੀਨਾਮਾ ਦਿੱਤਾ, ਆਪਾਂ ਰਾਜੀਨਾਮੇ ਦੇ ਹਿਸਾਬ ਨਾਲ ਕਾਰਵਾਈ ਕਰਤੀ। ਜੇ ਹੁਣ ਸਾਡੇ ਕੋਲ ਉਸ ਤੋਂ ਬਾਅਦ ਸਾਡੇ ਕੋਲ ਅਪਰੋਚ ਨਹੀਂ ਕੀਤਾ ਨੇ ਕਦੀ ਵੀ। ਹੁਣ ਜਿਹਦੇ ਪਰਸੋਂ ਸਾਡੇ ਕੋਲ ਆਇਆ ਆ, ਅਸੀਂ ਪਰਸੋਂ ਇੰਸਪੈਕਟਰ ਸਾਹਿਬ ਨੇ ਇਹਦੇ ਬਿਆਨ ਲਿਖੇ ਨੇ ਤੇ ਜੋ ਬਣਦੀ ਕਾਰਵਾਈ ਉਹ ਕਰ ਦਿੱਤੀ ਹੈ ਜੀ।
ਹੂੰ ਅਤੇ ਸਰ, ਹੁਣ ਅ, ਬਣਦੀ ਕਾਰਵਾਈ ਜਿਹੜੀ ਕੀ ਹੈ, ਪਰਚਾ ਦਰਜ ਕੀਤਾ ਗਿਆ।
ਬਿਲਕੁਲ ਵੀ ਐਫ ਆਈ ਆਰ ਨੰਬਰ ਦੱਸਿਆ, ਐਫ ਆਈ ਆਰ ਨੰਬਰ ਤਿਹੱਤਰ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਦਰਜ ਹੋ ਚੁੱਕੀ ਹੈ ਜੀ।
ਹੂੰ ਹੂੰ ਕਿਹੜੀ ਕਿਹੜੀ ਸਰ ਧਾਰਾ ਲਾਈ ਗਈ?
ਇਹ ਜੇ ਧਾਰਾ ਹੈਗੀ ਜੀ ਇੱਕ ਸੌ ਪੰਦਰਾਂ ਸਬ ਸੈਕਸ਼ਨ ਦੋ ਆ, ਇੱਕ ਸੌ ਛੱਬੀ ਸਬਸੈਕਸ਼ਨ ਸਬ ਸੈਕਸ਼ਨ ਦੋ ਹੈ ਤੇ ਇੱਕ ਸੌ ਨੱਬੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਜੀ।
ਹੂੰ ਠੀਕ ਹੈ। ਸੋ ਬਿਲਕੁਲ ਅ, ਬਿਲਕੁਲ ਜਿਹੜਾ ਕੀ ਹੈ ਪਰਚਾ ਜਿਹੜਾ ਕੀ ਹੈ ਦਰਜ ਕੀਤਾ ਗਿਆ ਵਾ ਅਤੇ ਹੁਣ ਅ, ਗੱਲਬਾਤ ਕਰਦੇ ਹਾਂ ਉਸ ਹਰਚਰਨ ਸਿੰਘ ਨਾਲ, ਕੀ ਉਹਨਾਂ ਦਾ ਕਹਿਣਾ।
ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ ਸਰ, Ludhiana Live ਤੋਂ ਬੋਲ ਰਿਹਾ ਸੀਗਾ ਯੁਵਮ ਬੇਰੀ।
ਹਾਂਜੀ ਹਾਂਜੀ ਜੀਵਨ ਜੀ।
ਹਾਂਜੀ ਸਰ, ਸਰ ਇੱਕ ਮਾਮਲਾ ਦਰਜ ਕਰਵਾਇਆ ਗਿਆ ਤੁਹਾਡੇ ਵੱਲੋਂ।
ਹਾਂਜੀ ਹਾਂਜੀ।
ਸਰ, ਇਹ ਕੀ ਮਾਮਲਾ ਕੀ ਹੈ ਪੂਰਾ ਦੱਸ ਸਕਦੇ ਹੋ?
ਤੁਹਾਨੂੰ ਪਤਾ ਹੀ ਹੈ ਜੀ, ਉਹ ਪਹਿਲਾਂ ਜਿਵੇਂ ਉਹਨਾਂ ਨੇ ਕਿਹਾ ਸੀ ਵੀ ਇਹ ਨਕਲੀ ਜੀ ਐਸ ਟੀ ਵਾਲੇ ਨੇ, ਤਾਂ ਉਹਨਾਂ ਨੇ ਉਹਨਾਂ ਦੇ ਮੇਰੀ ਪੱਗ ਲਾਹਤੀ ਸੀ ਹੈ ਨਾ।
ਜੀ ਜੀ ਜੀ। ਜੀ ਜੀ ਜੀ।
ਤਾਂ ਤਾਂ ਉਸ ਸੰਬੰਧ ਦੇ ਵਿੱਚ ਬਸ ਵੀ ਮੈਂ ਕਿਹਾ ਵੀ ਮੇਰੀ ਪੱਗ, ਬਾਅਦ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ ਹੈ, ਤੁਹਾਨੂੰ ਪਤਾ ਹੀ ਹੈ।
ਜੀ ਸਰ, ਕਿਹਨਾਂ ਵੱਲੋਂ ਸਰ ਸਰ ਕਿਹਨਾਂ ਵੱਲੋਂ ਮਾਫੀ ਮੰਗੀ ਗਈ?
ਪੁਲਿਸ ਨੇ ਤਫਤੀਸ਼ ਕਰੀ। ਮਾਰਕੀਟ ਮਾਰਕੀਟ ਵਾਲਿਆਂ ਵੱਲੋਂ ਮਾਫੀ ਮੰਗੀ ਗਈ ਸੀ, ਤੁਸੀਂ ਪ੍ਰੈਸ ਕਵਰੇਜ ਕੀਤੀ ਹੋਈ ਹੈ।
ਜੀ ਜੀ।
ਹੈ ਨਾ, ਅਤੇ ਫਿਰ ਐਸ ਐਚ ਓ ਸਾਹਿਬ ਨੇ ਵੀ ਕਿਹਾ ਸੀਗਾ ਵੀ ਹੈ ਨਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਵੀ ਬੇਗੁਨਾਹ ਸੀਗੇ।
ਜੀ।
ਉਹ ਵੀ ਬਾਈਟ ਆਈ ਹੋਈ ਆ ਪ੍ਰੈਸ ਦੇ ਮੀਡੀਆ ਦੇ ਵਿੱਚ।
ਜੀ।
ਅਤੇ ਬਸ ਉਸੇ ਸੰਬੰਧ ਦੇ ਵਿੱਚ ਫਿਰ ਮੈਂ ਆਪਣਾ ਹਾਈ ਕੋਰਟ ਫਿਰ ਰਿਟ ਕਰੀ ਸੀਗੀ ਵੀ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਅਤੇ ਉਹ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਜੀ।
ਜੀ। ਜੀ। ਜੀ ਸਰ, ਤੁਹਾਡੇ ਤਾਂ ਸਰ ਕੋਈ ਵੱਡੇ ਅਧਿਕਾਰੀ ਨਾਲ ਤੁਸੀਂ ਮਿਲੇ ਜਾਂ ਕੋਈ ਗੱਲਬਾਤ ਹੋਈ?
ਨਹੀਂ, ਮੇਰੀ ਹੁਣ ਮਤਲਬ ਮੈਂ ਤਾਂ ਪਰਸੋਂ ਸਾਨੂੰ ਬੁਲਾਇਆ ਸੀਗਾ, ਠੀਕ ਹੈ।
ਸਰ ਕਿੰਨੇ?
ਅਤੇ
ਹਾਂਜੀ।
ਡੀ ਐਸ ਪੀ ਜੀ ਨੇ ਬੁਲਾਇਆ ਸੀ, ਉਸ ਤੋਂ ਬਾਅਦ ਫਿਰ ਗਗਨਦੀਪ ਸਰ ਕੋਲ ਆਏ ਸੀ ਅਸੀਂ, ਐਸ ਐਚ ਓ ਸਾਹਿਬ ਕੋਲ, ਕੋਤਵਾਲੀ ਸਰ, ਅਤੇ ਉੱਥੇ ਫਿਰ ਐਫ ਆਈ ਆਰ ਦਰਜ ਹੋ ਗਈ ਸੀ ਉਹਨਾਂ 'ਤੇ।
ਜੀ ਜੀ ਜੀ। ਜੀ। ਜੀ।
ਠੀਕ ਹੈ ਜੀ, ਹਾਂਜੀ।
ਜੀ ਠੀਕ ਹੈ ਸਰ। ਸਰ, ਹੋਰ ਕੋਈ ਆਸ਼ਵਾਸਨ ਦਿੱਤਾ ਪੁਲਿਸ ਨੇ?
ਨਹੀਂ, ਹਜੇ ਕੋਈ ਅਨੁਸ਼ਾਸਨ ਹੈ ਨਹੀਂ ਗਾ, ਬਸ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਦੇ ਖਿਲਾਫ ਬਸ ਜੋ ਤੁਹਾਡੇ ਕੋਲ ਪਹੁੰਚ ਗਈ ਹੋਣੀ ਐਫ ਆਈ ਆਰ the copy, ਬਸ ਉਹੀ ਕਾਪੀ ਸਾਡੇ ਕੋਲ ਆ, ਹੋਰ ਕੁਛ ਨਹੀਂ ਸਾਡੇ ਕੋਲ।
ਜੀ।
ਜੀ ਸਰ।
ਜੀ ਜੀ, thank you sir, thank you sir ਦੱਸਣ ਦੇ ਲਈ, thank you so much.
ਹਾਂਜੀ। Okay.
ਇੱਦਾਂ ਦੇ ਬਾਜ਼ਾਰਾਂ ਦੇ ਵਿੱਚ ਇੰਸੀਡੈਂਟ ਹੁੰਦੇ ਨੇ ਅਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਲੋਕਾਂ ਨੂੰ ਸੁਨੇਹਾ, ਬਾਜ਼ਾਰ ਵਾਲਿਆਂ ਨੂੰ ਸੁਨੇਹਾ ਜਾਂ ਆਮ ਸਮਾਜ ਨੂੰ, ਸਾਰਿਆਂ ਨੂੰ ਇਹ ਸੁਨੇਹਾ, ਇਹ ਘਟਨਾ ਕਿਸੇ ਨਾਲ ਵੀ ਵਾਪਰ ਸਕਦੀ ਹੈ। ਠੀਕ ਹੈ। ਫਸਟ ਆਫ ਆਲ, ਜਦੋਂ ਤੁਹਾਨੂੰ ਲੱਗਦਾ ਕਿ ਹਾਂ ਵੀ ਇਹ ਬੰਦੇ ਸ਼ੱਕੀ ਨੇ, ਤਾਂ ਪੁਲਿਸ ਜਾਂ ਜਿਹੜੀ ਐਨਫੋਰਸਮੈਂਟ ਏਜੰਸੀਆਂ ਕਾਹਦੇ ਵਾਸਤੇ ਬੈਠੀਆਂ ਨੇ? ਤੁਸੀਂ ਇਹਨਾਂ ਨੂੰ ਇਨਫੋਰਮ ਕਰੋ। ਹੁਣ ਇਹਨਾਂ ਨੇ ਬਾਜ਼ਾਰ ਵਾਲਿਆਂ ਨੇ ਕੁੱਟਿਆ, ਇਹ ਨਹੀਂ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਉੱਥੇ ਕੌਣ ਆਇਆ, ਜਿਹੜੇ ਆਉਂਦੇ ਜਾਂਦੇ ਹੋਣਗੇ ਉਹਨਾਂ ਨੇ ਵੀ ਵਿੱਚ ਹੋਇਆ ਕੋਈ, ਜਿੱਦਾਂ ਉਹਨੇ ਬਾਈ ਨੇਮ ਲਿਖਾਏ ਆ ਜੀ, ਉਹਨਾਂ ਨੇ ਬਾਈ ਨੇਮ ਤਾਂ ਕਿਸੇ ਦਾ ਨਾਂ ਨਹੀਂ ਲਿਖਾਇਆ, ਉਹਨੇ ਬਾਜ਼ਾਰ ਵਾਲੇ ਲਿਖਾਏ ਆ ਅਤੇ ਨਾਲ ਹੁਣ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਬਣ ਗਿਆ। ਹੁਣ ਜੇ ਆਪਾਂ ਕਿਸੇ ਬਾਜ਼ਾਰ ਵਾਲੇ ਨੂੰ ਬੁਲਾਵਾਂਗੇ, ਨੈਚੁਰਲੀ ਆਪਾਂ ਜਿਹੜਾ ਸਾਡਾ ਕੰਪਲੇਨੈਂਟ ਹੈਗਾ, ਜਿਹੜਾ ਸਾਡਾ ਮੁਦਈ ਹੈਗਾ, ਹੁਣ ਆਪਾਂ ਮੇਨ ਤਾਂ ਤਸੱਲੀ ਉਹਦੀ ਵੀ ਕਰਾਉਣੀ ਹੈ ਨਾ ਜੀ ਕਿ ਉਹਦੇ ਨਾਲ ਜੋ ਅਨਜਸਟਿਸ ਹੋਇਆ, ਜੋ ਉਹਦੇ ਨਾਲ ਜੋ ਉਹਦੇ ਨਾਲ ਕਿਸੇ ਨੇ ਕੁੱਟਮਾਰ ਕੀਤੀ ਹੈ, ਠੀਕ ਹੈ, ਉਹਨੂੰ ਵੀ ਜਸਟਿਸ ਮਿਲਣਾ ਚਾਹੀਦਾ। ਅਤੇ ਮੇਰੇ ਤਾਂ ਬਾਜ਼ਾਰ ਵਾਲਿਆਂ ਨੂੰ ਇਹੀ ਸੁਨੇਹਾ, ਆਮ ਸਮਾਜ ਨੂੰ ਇਹੀ ਸੁਨੇਹਾ ਆ ਕਿ ਜਦੋਂ ਵੀ ਇੱਦਾਂ ਦੀ ਘਟਨਾ ਕੋਈ ਤੁਹਾਡੇ ਨੋਟਿਸ 'ਚ ਆਉਂਦੀ ਹੈ ਤਾਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ। ਕਾਨੂੰਨ ਸਾਰਿਆਂ ਵਾਸਤੇ ਇੱਕ ਬਰਾਬਰ ਹੈ। ਜਿਹਨੇ ਗਲਤ ਕੰਮ ਕਰਨਾ ਉਹਨੂੰ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਭੁਗਤਣਾ ਹੀ ਪੈਣਾ ਜੀ। ਅਤੇ ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਜਦੋਂ ਕੋਈ ਤੁਹਾਨੂੰ ਉਹਨੂੰ ਇੱਦਾਂ ਲੱਗਦਾ, ਕੋਈ ਬੰਦਾ ਤੁਹਾਨੂੰ ਸ਼ੱਕੀ ਲੱਗਦਾ ਆ, ਅਤੇ ਜਿਹੜਾ ਆਪਣਾ ਲਾਗਲਾ ਪੁਲਿਸ ਸਟੇਸ਼ਨ ਹੈਗਾ, ਹੁਣ ਤਾਂ ਪੁਲਿਸ ਸਟੇਸ਼ਨ ਜਾਣ ਦੀ ਵੀ ਲੋੜ ਨਹੀਂ ਪੈਂਦੀ, ਵਨ ਵਨ ਟੂ 'ਤੇ ਤੁਸੀਂ ਕਾਲ ਕਰੋ, ਇੱਕ ਇੱਕ ਦੋ ਇੱਕ ਹੈਲਪਲਾਈਨ ਨੰਬਰ ਹੈਗਾ ਜਿਹਦੇ ਵਿੱਚ ਪੁਲਿਸ ਉਸ ਵੇਲੇ ਕੰਸਰਨ, ਉਸ ਵੇਲੇ ਵਿਦਇਨ ਨੋ ਟਾਈਮ ਪੁਲਿਸ ਉੱਥੇ ਪਹੁੰਚਦੀ ਹੈ ਜੀ। ਅਤੇ ਕਿਉਂਕਿ ਇਹ ਸਾਡਾ ਇੱਕ ਨੰਬਰ ਹੈਗਾ ਜਿਹਦੇ ਵਾਸਤੇ ਜੋ ਅਸੀਂ ਐਕਸ਼ਨ ਲੈਂਦੇ ਹਾਂ, ਇਹਦੀ ਸਾਨੂੰ ਰਿਪੋਰਟ ਬੈਕ ਕਰਨੀ ਪੈਂਦੀ ਹੈ। ਅਤੇ ਆਪਣੇ ਹੱਥ ਵਿੱਚ ਕਾਨੂੰਨ ਨਾ ਲਓ, ਹਰੇਕ ਬੰਦੇ ਦੀ ਇੱਜ਼ਤ ਹੈ, ਠੀਕ ਹੈ। ਜਿਹਨੂੰ ਕੁੱਟਮਾਰ, ਕਿਸੇ ਨੂੰ ਕੁੱਟਮਾਰ ਕਰਦੇ ਆ, ਕਿਸੇ ਨੂੰ ਵੱਧ ਸੱਟ ਲੱਗ ਗਈ, ਅਤੇ ਫਿਰ ਇਹ ਕਿਸੇ ਨੇ ਇਹ ਨਹੀਂ ਗੱਲ ਸੁਣਨੀ ਕਿ ਸਾਡੇ ਕੋਲ ਜੀ ਗਲਤੀ ਹੋ ਗਈ ਆ। ਜਿੱਦਾਂ ਇਹਨਾਂ ਨੇ ਉਦੋਂ ਗਲਤੀ ਦੀ ਮਾਫੀ ਮੰਗੀ ਸੀਗੀ, ਇਹਨਾਂ ਨੇ ਮੀਡੀਆ ਦੇ ਵਿੱਚ ਵੀ ਮਾਫੀ ਮੰਗੀ ਹੈ ਬਾਜ਼ਾਰ ਵਾਲਿਆਂ ਨੇ, ਲੇਕਿਨ ਮੀਡੀਆ ਵਿੱਚ ਮਾਫੀ ਮੰਗਣ ਦੇ ਨਾਲ ਜਿਹੜੀ ਉਹਦੀ ਮਾਨਸਿਕ ਸ- ਸਥਿਤੀ ਸੀਗੀ, ਜਿਹੜਾ ਹਰ ਹਰਚਰਨ ਸਿੰਘ ਹੈਗਾ, ਉਹਦੀ ਠੀਕ ਤਾਂ ਨਹੀਂ ਹੋਈ, ਠੀਕ ਹੈ।
ਠੀਕ ਹੈ ਜੀ।
ਅਤੇ ਹੁਣ ਜੇ ਐਫ ਆਈ ਆਰ ਦਰਜ ਹੋਈ ਆ ਤਾਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਇਹਦੇ ਵਿੱਚ ਲੀਗਲ ਜਿਹੜਾ ਜਿਹਦਾ ਪਾਰਟ ਹੋਊਗਾ, ਜਿੰਨਾ ਜਿੰਨਾ ਪਾਰਟ ਹੋਊਗਾ, ਮਤਲਬ ਉਹ ਬੁੱਕ ਕੀਤਾ ਜਾਊਗਾ ਜੀ।
ਠੀਕ। ਸੋ ਬਿਲਕੁਲ ਅ, ਤੁਸੀਂ ਵੀ ਜੇਕਰ ਅ, ਕਿਸੇ ਤੇ ਤੁਹਾਨੂੰ ਸ਼ੱਕ ਹੁੰਦਾ ਵੈ ਤੇ ਤੁਸੀਂ ਪਹਿਲਾਂ ਜਿਹੜੀ ਕੀ ਹੈ ਪੁਲਿਸ ਨੂੰ ਇਤਲਾਹ ਦਿਓ। ਉਸ ਇਤਲਾਹ ਤੋਂ ਬਾਅਦ ਜਿਹੜੀ ਕੀ ਹੈ ਪੁਲਿਸ ਆਪਣੇ ਹਿਸਾਬ ਦੇ ਨਾਲ ਆਪਣਾ ਆਪਣੀ ਜਿਹੜੀ ਕੀ ਹੈ ਕਾਰਵਾਈ ਉਸ ਬੰਦੇ 'ਤੇ ਕਰੇਗੀ। ਇੱਦਾਂ ਹੀ ਤੁਸੀਂ ਆਪਣੇ ਉੱਤੇ ਜਾਂ ਤੁਸੀਂ ਐਕਸ਼ਨ ਨਾ ਚੁੱਕੋ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ।